Delight Punjab Academy ਦੇ ਉੱਤੇ ਤੁਹਾਡਾ ਇੱਕ ਵਾਰੀ ਫੇਰ ਬਹੁਤ-ਬਹੁਤ ਸਵਾਗਤ ਹੈ। Punjab P C S prelims examination ਦੋ ਹਜ਼ਾਰ ਪੱਚੀ ਸੱਤ ਦਸੰਬਰ ਨੂੰ ਹੋ ਚੁੱਕਿਆ ਹੈ। ਉਸ ਤੋਂ ਬਾਅਦ ਲਗਾਤਾਰ ਦੋ ਟੌਪਿਕਸ ਨੂੰ ਲੈ ਕੇ ਡਿਸਕਸ਼ਨਸ ਜਾਰੀ ਨੇ। ਪਹਿਲਾ ਟੌਪਿਕ ਇਹ ਹੈਗਾ ਕਿ ਕਟ ਆਫ ਕਿੰਨੀ ਰਹਿਣ ਵਾਲੀ ਹੈ ਤੇ ਦੂਸਰਾ ਇੰਪੋਰਟੈਂਟ ਟੌਪਿਕ ਜਿਹੜਾ ਕਿ ਹੁਣ ਡੇ ਬਾਈ ਡੇ ਤੁਹਾਡੇ ਮਨ ਦੇ ਵਿੱਚ ਬਹੁਤ ਜ਼ਿਆਦਾ ਇਸ ਚੀਜ਼ ਨੂੰ ਲੈ ਕੇ ਬੇਸਬਰੀ ਨਾਲ ਇੰਤਜ਼ਾਰ ਹੋਣਾ ਕਿ Punjab P C S prelims examination ਦਾ ਰਿਜ਼ਲਟ ਕਦੋਂ ਤੱਕ ਆ ਜਾਏਗਾ, ਕਿਉਂਕਿ ਜਿਨ੍ਹਾਂ ਲੋਕਾਂ ਨੇ ਐਗਜ਼ਾਮ ਦਿੱਤਾ ਹੋਇਆ ਹੈ ਉਹਨਾਂ ਲਈ ਤਾਂ ਵੈਸੇ ਬਹੁਤ ਜ਼ਰੂਰੀ ਆ, ਕਿਉਂਕਿ ਉਹ ਆਪਣਾ ਰਿਜ਼ਲਟ ਚੈੱਕ ਕਰ ਚੈੱਕ ਕਰਨਾ ਚਾਹੁੰਦੇ ਨੇ। ਪਰ ਜਿਨ੍ਹਾਂ ਲੋਕਾਂ ਨੇ ਐਗਜ਼ਾਮ ਨਹੀਂ ਵੀ ਦਿੱਤਾ, ਉਹਨਾਂ ਲਈ ਵੀ ਇਹ ਇੰਪੋਰਟੈਂਟ ਇਸ ਕਰਕੇ ਹੋ ਜਾਂਦਾ ਹੈ, ਉਹ ਜਾਣਨਾ ਚਾਹੁੰਦੇ ਨੇ ਵੀ ਕਿੱਦਾਂ ਕਿੰਨੇ ਟਾਈਮ 'ਚ ਰਿਜ਼ਲਟ ਆ ਜਾਂਦਾ ਹੈ, ਜਾਂ ਜੇਕਰ ਉਹਨਾਂ ਨੇ ਅਗਲੀ ਵਾਰ ਦੇਣਾ ਹੈ ਕਿੰਨੀ ਕੁ ਕੱਟ ਆਫ ਰਹਿ ਸਕਦੀ ਹੈਗੀ ਆ, ਕਿੰਨਾ ਬੱਚਿਆਂ ਦਾ ਐਗਜ਼ਾਮ ਕੁਆਲੀਫਾਈ ਹੁੰਦਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਇੰਤਜ਼ਾਰ ਹੁੰਦਾ ਰਿਜ਼ਲਟ ਨੂੰ ਲੈ ਕੇ। ਤੇ ਤੁਹਾਨੂੰ ਮੈਂ ਦੱਸਦਾ ਵੀ ਸੱਤ ਦਸੰਬਰ ਨੂੰ ਜਿਹੜਾ ਹੈਗਾ, ਸੈਵਨਥ ਆਫ ਦਸੰਬਰ ਨੂੰ ਇਹ ਐਗਜ਼ਾਮ ਹੋਇਆ ਸੀ ਤੇ ਇਸ ਐਗਜ਼ਾਮ ਦਾ ਜੇ ਅਸੀਂ ਪਿਛਲੇ ਚਾਰ ਸਾਲਾਂ ਦਾ ਰਿਕਾਰਡ ਦੇਖੀਏ ਜਾਂ ਪਿਛਲੇ ਚਾਰ ਅਟੈਂਪਟਸ ਬਾਰੇ ਅਸੀਂ ਗੱਲ ਕਰੀਏ ਪੰਜਾਬ ਪੀਸੀਐਸ ਨੂੰ ਲੈ ਕੇ, ਤਾਂ ਐਵਰੇਜ ਇਹ ਨਿਕਲ ਕੇ ਆਂਦਾ ਵੀ ਰਿਜ਼ਲਟ ਜਿਹੜਾ ਹੈਗਾ ਤੀਹ ਤੋਂ ਪੈਂਤੀ ਦਿਨਾਂ ਦੇ ਵਿੱਚ ਆ ਜਾਂਦਾ ਹੈ। ਤੇ ਜੇਕਰ ਜ਼ਿਆਦਾ ਕੋਈ ਇਸ਼ੂ ਨਾ ਹੋਵੇ ਤਾਂ ਇਸ ਤੋਂ ਜ਼ਿਆਦਾ ਰਿਜ਼ਲਟ ਡਿਲੇ ਨਹੀਂ ਹੁੰਦਾ। ਤੇ ਇਸ ਵਾਰ ਵੀ ਇਹ ਉਮੀਦ ਲੱਗ ਰਹੀ ਹੈ ਵੀ ਰਿਜ਼ਲਟ ਇੰਨੇ ਕੁ ਟਾਈਮ 'ਚ ਆ ਜਾਏਗਾ। ਤੇ ਉਹਦੇ ਅਕੋਰਡਿੰਗ ਜੇਕਰ ਅਸੀਂ ਡੇਟ ਕੱਢੀਏ, ਵੈਸੇ ਤਾਂ ਡੇਟ ਇਹਦੀ ਬਣਦੀ ਹੈਗੀ ਆ ਫਿਫਥ ਆਫ ਜੈਨ ਤੋਂ ਲੈ ਕੇ ਟੈਂਥ ਆਫ ਜੈਨ ਦੇ ਵਿੱਚ, ਇਹਦੇ ਵਿੱਚ ਤੁਹਾਡਾ Punjab P C S prelims examination ਦਾ ਰਿਜ਼ਲਟ ਆ ਜਾਣਾ ਚਾਹੀਦਾ। ਪਰ ਮੇਰੇ ਅਕੋਰਡਿੰਗ ਜੇਕਰ ਤੁਸੀਂ ਮੰਨੋ ਤਾਂ ਇਹ ਐਕਸਪੈਕਟਡ ਡੇਟ ਆਫ ਰਿਜ਼ਲਟ ਜਿਹੜੀ ਆ ਉਹ ਟੈਂਥ ਆਫ ਜਨਵਰੀ ਤੋਂ ਫਿਫਟੀਨਥ ਆਫ ਜਨਵਰੀ ਤੱਕ ਤੁਸੀਂ ਇਹਨੂੰ ਦੇਖ ਸਕਦੇ ਹੋ। ਮਤਲਬ ਦਸ ਤੋਂ ਲੈ ਕੇ ਪੰਦਰਾਂ ਜਨਵਰੀ ਦੋ ਹਜ਼ਾਰ ਛੱਬੀ ਦੇ ਵਿੱਚ Punjab P C S prelims examination ਦਾ ਰਿਜ਼ਲਟ ਤੁਹਾਨੂੰ ਦੇਖਣ ਨੂੰ ਮਿਲ ਸਕਦਾ ਹੈ। ਇਸ ਤੋਂ ਜ਼ਿਆਦਾ ਡਿਲੇ ਹੋਣ ਦੀ ਪੋਸਿਬਿਲਿਟੀ ਹਾਲੇ ਤੱਕ ਮੈਨੂੰ ਘੱਟ ਲੱਗ ਰਹੀ ਆ। ਜੇਕਰ ਕੋਈ ਅਪਡੇਟ ਇਸ ਚੀਜ਼ ਨੂੰ ਲੈ ਕੇ ਆਉਂਦਾ ਹੈ, ਪਤਾ ਲੱਗਦਾ ਹੈ ਕਿ ਰਿਜ਼ਲਟ ਕਿਸੇ ਕਾਰਨ ਕਰਕੇ ਡਿਲੇ ਹੋ ਸਕਦਾ ਹੈ, ਤਾਂ ਉਹ ਚੀਜ਼ਾਂ ਨੂੰ ਲੈ ਕੇ ਵੀ ਆਪਾਂ ਡਿਸਕਸ ਕਰ ਲਵਾਂਗੇ। ਪਰ ਮੇਰੇ ਹਿਸਾਬ ਨਾਲ ਦਸ ਤਰੀਕ ਤੋਂ ਲੈ ਕੇ ਪੰਦਰਾਂ ਤੱਕ ਰਿਜ਼ਲਟ ਆ ਜਾਣਾ ਚਾਹੀਦਾ, ਜਾਂ ਦਸ ਤੋਂ ਲੈ ਕੇ ਵੀਹ ਤੱਕ ਦੀ ਤੁਸੀਂ ਇੱਕ ਪ੍ਰੋਪਰ ਜਿਹੜੀ ਹੈਗੀ ਆ ਇਸ ਟਾਈਮ ਪੀਰੀਅਡ ਨੂੰ ਤੁਸੀਂ ਦੇਖ ਸਕਦੇ ਹੋ, ਉਹਦੇ ਵਿੱਚ ਤੁਹਾਡਾ ਤੁਹਾਡਾ ਰਿਜ਼ਲਟ ਤੁਹਾਨੂੰ ਦੇਖਣ ਨੂੰ ਮਿਲ ਸਕਦਾ ਹੈ। ਹੁਣ ਇੱਕ ਬਹੁਤ ਵੱਡਾ ਸਵਾਲ ਜਿਹੜਾ ਤੁਹਾਡੇ ਮਨ 'ਚ ਪਿਛਲੇ ਕਾਫੀ ਟਾਈਮ ਤੋਂ ਹੈਗਾ, ਉਹ ਇਹ ਹੈ ਕਿ ਇਹ ਇਸ ਸਾਲ ਜਿਹੜੀ ਕਟ ਆਫ ਆ ਉਹ ਕਿੰਨੀ ਕੁ ਰਹਿ ਸਕਦੀ ਹੈ ਪੰਜਾਬ ਪੀਸੀਐਸ ਦੇ ਵਿੱਚ, ਪ੍ਰੀਲਿਮਸ ਐਗਜ਼ਾਮੀਨੇਸ਼ਨ ਦੇ ਵਿੱਚ। ਤੁਹਾਨੂੰ ਪਤਾ ਹੈਗਾ ਕਿ ਤੁਸੀਂ ਹੁਣ ਤੱਕ ਬਹੁਤ ਸਾਰੀਆਂ ਵੀਡੀਓਜ਼ ਦੇਖ ਚੁੱਕੇ ਹੋ, ਇਸ ਪਲੇਟਫਾਰਮ ਦੇ ਉੱਤੇ ਵੀ ਇਸ ਟੌਪਿਕ ਨੂੰ ਲੈ ਕੇ ਅਸੀਂ ਪਹਿਲਾਂ ਡਿਸਕਸ ਕਰ ਚੁੱਕੇ ਹਾਂ। ਤੇ ਮੈਂ ਇੱਕ ਗੱਲ ਤੁਹਾਨੂੰ ਹਮੇਸ਼ਾ ਹੀ ਕਹੀ ਆ, ਭਾਵੇਂ ਇਸ ਵਾਰ ਜਿਹੜਾ ਐਗਜ਼ਾਮ ਹੋਇਆ ਜਾਂ ਇਸ ਤੋਂ ਪਹਿਲਾਂ ਯੂਪੀਐਸਸੀ ਦੇ ਐਗਜ਼ਾਮਸ ਹੋਏ ਨੇ, ਮੈਂ ਹਮੇਸ਼ਾ ਇੱਕ ਗੱਲ ਤੁਹਾਨੂੰ ਜਾਂ ਜਿੰਨੀ ਵੀ ਆਡੀਅੰਸ ਆ, ਜਿੰਨੇ ਵੀ ਐਸਪੀਰੈਂਟਸ ਆ, ਉਹਨਾਂ ਨੂੰ ਕਹਿਣ ਦੀ ਕੋਸ਼ਿਸ਼ ਕੀਤੀ ਆ। ਉਹ ਗੱਲ ਇਹ ਹੈਗੀ ਆ ਵੀ ਜਿੰਨਾ ਵੀ ਤੁਹਾਡਾ ਸਕੋਰ ਹੋਵੇ, ਜਿਵੇਂ ਮੰਨ ਲਓ ਕਿਸੇ ਬੱਚੇ ਦਾ ਸਕੋਰ ਅੱਸੀ ਜਾਂ ਪਚਾਸੀ ਜਿਹੜਾ ਸਕੋਰ ਹੈਗਾ, ਤੇ ਉਹ ਬੱਚੇ ਨੂੰ ਵੀ ਪੰਜਾਬ ਦੀ ਜਿਹੜਾ ਮੇਨਸ ਐਗਜ਼ਾਮੀਨੇਸ਼ਨ ਹੈਗਾ ਉਹਦੀ ਤਿਆਰੀ ਕਰਨੀ ਚਾਹੀਦੀ ਆ।
ਫਿਰ ਮੈਂ ਇੱਕ ਟੌਪਿਕ ਦੇ ਉੱਤੇ ਤੁਹਾਡਾ ਧਿਆਨ ਲੈ ਕੇ ਜਾਣਾ ਚਾਹੁੰਦਾ ਵੀ ਜੇਕਰ ਮਾਰਕਸ ਥੋੜੇ ਘੱਟ ਵੀ ਨੇ ਤਾਂ ਵੀ ਸਾਨੂੰ ਇਹ ਸੋਚ ਕੇ ਮੇਨਸ ਦੀ ਤਿਆਰੀ ਨਹੀਂ ਛੱਡਣੀ ਚਾਹੀਦੀ ਵੀ ਸਾਡਾ ਨਹੀਂ ਹੋਏਗਾ, ਕਿਉਂਕਿ ਕਟ ਆਫ ਦਾ ਇੱਕ ਐਕਸਪੈਕਟਡ ਆਈਡੀਆ ਤਾਂ ਤੁਸੀਂ ਲਾ ਸਕਦੇ ਹੋ, ਬਟ ਹੰਡਰਡ ਪਰਸੈਂਟ ਐਕੂਰੇਸੀ ਤੁਹਾਨੂੰ ਕਈ ਵਾਰੀ ਨਹੀਂ ਪਤਾ ਹੁੰਦੀ। ਮੇਰੀ ਗੱਲ ਸਮਝ ਰਹੇ ਹੋ ਨਾ ਕਿ ਹੋ ਸਕਦਾ ਤੁਹਾਡਾ ਕਿਸੇ ਮਾਰਕਸ ਜਿਹੜੇ ਨੇ ਕਟ ਆਫ ਦੇ ਘੱਟ ਜਾਣ ਤੇ ਤੁਹਾਡੇ ਉਨੇ ਹੀ ਮਾਰਕਸ ਬਣਦੇ ਹੋਣ ਤੇ ਤੁਸੀਂ ਕੁਆਲੀਫਾਈ ਕਰ ਜਾਓ, ਫਿਰ ਤੁਹਾਡੇ ਕੋਲ ਮੇਨਸ ਐਗਜ਼ਾਮੀਨੇਸ਼ਨ ਲਈ ਬਹੁਤਾ ਟਾਈਮ ਨਹੀਂ ਰਹਿਣਾ। ਤੇ ਇਸ ਲਈ ਜਿੰਨਾ ਬੱਚਿਆਂ ਦਾ ਸਕੋਰ ਬਹੁਤ ਵਰਸਟ ਹੈ, ਜਿਨ੍ਹਾਂ ਨੂੰ ਲੱਗਦਾ ਵੀ ਮੇਰੇ ਸੱਠ ਸੱਤਰ ਨੰਬਰ ਬਣ ਰਹੇ ਆ, ਹੈ ਨਾ, ਜਨਰਲ ਕੈਟੇਗਰੀ ਦੀ ਮੈਂ ਗੱਲ ਕਰ ਰਿਹਾ, ਜੇ ਤੁਹਾਨੂੰ ਲੱਗਦਾ ਵੀ ਇੰਨੇ ਕੁ ਨੰਬਰ ਬਣ ਰਹੇ ਆ, ਈਵਨ ਮੈਂ ਤਾਂ ਕਹਿੰਦਾ ਇਹਨਾਂ ਬੱਚਿਆਂ ਨੂੰ ਵੀ ਤਿਆਰੀ ਕਰਨੀ ਚਾਹੀਦੀ ਹੈ, ਕਿਉਂਕਿ ਕਟ ਆਫ ਦਾ ਕੋਈ ਪਤਾ ਥੋੜੀ ਹੁੰਦਾ, ਐਗਜ਼ਾਮ ਡਿਫਿਕਲਟ ਇਸ ਵਾਰੀ ਦੱਸ ਰਹੇ ਨੇ। ਤੇ ਦੂਸਰਾ ਜਿਹੜਾ ਮੈਂ ਤੁਹਾਨੂੰ ਦੱਸਾਂ ਵੀ ਜਿਹੜਾ ਲੈਂਦੀ ਪੇਪਰ ਬਹੁਤ ਰਿਹਾ ਇਸ ਵਾਰ, ਬੱਚਿਆਂ ਨੂੰ ਥੋੜਾ ਅਟੈਂਪਟ ਕਰਨ ਦੇ ਵਿੱਚ ਪ੍ਰੋਬਲਮ ਰਹੀ ਆ, ਸਿੱਖ ਹਿਸਟਰੀ ਨੂੰ ਲੈ ਕੇ ਸਵਾਲ ਨਹੀਂ ਪੁੱਛੇ ਗਏ। ਇਹ ਉਹ ਉੱਦਾਂ ਦੀ ਚੀਜ਼ਾਂ ਨੇ ਜਿਹੜੀਆਂ ਅਸੀਂ ਪਹਿਲੀ ਵੀ ਡਿਸਕਸ ਕਰ ਚੁੱਕੇ ਹਾਂ। ਉਹਨਾਂ ਦੇ ਬੇਸ ਤੇ ਮੈਂ ਤੁਹਾਨੂੰ ਕਿਹਾ ਸੀਗਾ ਵੀ ਕਟ ਆਫ ਬਹੁਤ ਜ਼ਿਆਦਾ ਨਹੀਂ ਜਾਏਗੀ। ਤਾਂ ਜਿੰਨਾ ਬੱਚਿਆਂ ਦੇ ਨੰਬਰ ਈਵਨ ਸੱਠ ਤੋਂ ਸੱਤਰ ਜਾਂ ਅੱਸੀ ਨੰਬਰ ਦੀ ਰੇਂਜ 'ਚ ਵੀ ਬਣ ਰਹੇ ਆ, ਉਹਨਾਂ ਨੂੰ ਵੀ ਰਿਜ਼ਲਟ ਤੱਕ ਦਾ ਵੇਟ ਕਰਨਾ ਚਾਹੀਦਾ ਤੇ ਉਦੋਂ ਤੱਕ ਮੇਨਸ ਐਗਜ਼ਾਮੀਨੇਸ਼ਨ ਦੀ ਤਿਆਰੀ ਨੂੰ ਕਰਨਾ ਹੀ ਚਾਹੀਦਾ ਹੈ। ਜੇਕਰ ਤੁਸੀਂ ਇਸ ਵਾਰ ਮੰਨ ਲਓ ਕੁਆਲੀਫਾਈ ਨਹੀਂ ਵੀ ਹੁੰਦੇ, ਤਾਂ ਵੀ ਨੈਕਸਟ ਅਟੈਂਪਟ ਜਦੋਂ ਵੀ ਆਉਣਾ ਹੈਗਾ, ਪੰਜਾਬ ਪੀਸੀਐਸ ਦਾ ਐਗਜ਼ਾਮ ਜਦੋਂ ਵੀ ਹੋਣਾ ਹੈ, ਤੇ ਉਸ ਸਾਲ ਤੁਸੀਂ ਕੁਆਲੀਫਾਈ ਕਰਦੇ ਹੋ, ਮੇਨਸ ਤਾਂ ਉਦੋਂ ਵੀ ਲਿਖਣਾ ਪੈਣਾ ਹੈ। ਕਿਸੇ ਹੋਰ ਪੀਸੀਐਸ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ, ਮੇਨਸ ਉਹਦੇ ਵਿੱਚ ਵੀ ਲਿਖਣਾ ਪੈਣਾ ਹੈ। ਯੂਪੀਐਸਸੀ ਦੇ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ, ਮੀਡੀਅਮ ਤੁਹਾਡਾ ਇੰਗਲਿਸ਼ ਹੈ ਜਾਂ ਪੰਜਾਬੀ ਮੀਡੀਅਮ ਹੈ, ਤੁਹਾਨੂੰ ਐਗਜ਼ਾਮ ਤਾਂ ਉਹਦੇ 'ਚ ਵੀ ਲਿਖਣਾ ਪੈਣਾ ਹੈ। ਇਹਦਾ ਮਤਲਬ ਇਹ ਹੈਗਾ ਵੀ ਜੇਕਰ ਅਸੀਂ ਇਸ ਟਾਈਮ ਪੀਰੀਅਡ ਨੂੰ ਇਹਨਾਂ ਚੀਜ਼ਾਂ ਦੇ ਵਿੱਚ ਖਰਾਬ ਨਾ ਕਰਕੇ ਕਿ ਕਟ ਆਫ ਕਿੰਨੀ ਜਾਏਗੀ ਕਿੰਨੀ ਨਹੀਂ ਜਾਏਗੀ, ਅਸੀਂ ਫੋਕਸ ਕਰੀਏ ਮੇਨਸ ਐਗਜ਼ਾਮੀਨੇਸ਼ਨ ਨੂੰ ਪ੍ਰਿਪੇਅਰ ਕਰਨ ਦੇ ਵਿੱਚ, ਤਾਂ ਮੈਨੂੰ ਲੱਗਦਾ ਜ਼ਿਆਦਾ ਪ੍ਰੋਡਕਟਿਵ ਸਟ੍ਰੈਟਜੀ ਸਾਡੀ ਇਹ ਹੋ ਸਕਦੀ ਆ। ਇਸ ਕਰਕੇ ਆਪਣਾ ਟਾਈਮ ਨਾ ਵੇਸਟ ਕਰੋ, ਫੋਕਸ ਕਰੋ ਮੇਨਸ ਐਗਜ਼ਾਮੀਨੇਸ਼ਨ ਨੂੰ ਲੈ ਕੇ। ਜੇ ਹੁਣ ਤੁਹਾਡੇ ਮਨ 'ਚ ਤੁਸੀਂ ਜਾਣਨਾ ਹੀ ਚਾਹੁੰਦੇ ਹੋ ਵੀ ਕਟ ਆਫ ਕਿੰਨੀ ਜਾ ਸਕਦੀ ਹੈ, ਤਾਂ ਮੇਰੇ ਹਿਸਾਬ ਨਾਲ ਜਿੰਨਾ ਬੱਚਿਆਂ ਦੇ ਨੰਬਰ ਪਚਾਸੀ ਪਲੱਸ ਬਣ ਰਹੇ ਨੇ, ਈਵਨ ਜਨਰਲ ਕੈਟੇਗਰੀ ਦੇ ਵਿੱਚ ਨੱਬੇ ਪਲੱਸ ਵਾਲੇ ਜਾਂ ਸੌ ਪਲੱਸ ਵਾਲੇ ਤਾਂ ਸੇਫ ਹੈਗੇ ਹੀ ਨੇ, ਕੋਈ ਦਿੱਕਤ ਨਹੀਂ ਹੈਗੀ, ਪਰ ਜਿਨ੍ਹਾਂ ਦੇ ਮਾਰਕਸ ਪਚਾਸੀ ਪਲੱਸ ਬਣ ਰਹੇ ਆ ਜਨਰਲ ਕੈਟੇਗਰੀ ਦੇ ਵਿੱਚ, ਉਹ ਨਿਸ਼ਚਿੰਤ ਹੋ ਕੇ ਤੁਸੀਂ ਮੇਨਸ ਐਗਜ਼ਾਮੀਨੇਸ਼ਨ ਦੀ ਤਿਆਰੀ ਕਰੋ, ਤੁਹਾਡੇ ਮਾਰਕਸ, ਤੁਹਾਡਾ ਪੇਪਰ ਜਿਹੜਾ ਹੈਗਾ ਉਹ ਕੁਆਲੀਫਾਈ ਹੋ ਜਾਏਗਾ। ਮੈਂ ਤੁਹਾਨੂੰ ਕੁਝ ਹੋਰ ਕਾਰਨ ਵੀ ਦੱਸ ਦਿੰਦਾ। ਪੰਜਾਬ ਪੀਸੀਐਸ ਦਾ ਐਗਜ਼ਾਮ ਨੂੰ ਲੈ ਕੇ ਇੰਨਾ ਰਸ਼ ਨਹੀਂ ਹੁੰਦਾ। ਇੱਕ ਤਾਂ ਜਿਹੜਾ ਪੇਪਰ ਹੈ ਉਹਦਾ ਉਹਦੀ ਕੋਸਟ ਜ਼ਿਆਦਾ, ਪੇਪਰ ਫਿਲ ਕਰਨ ਦੀ ਜਿਹੜੀ ਫੀਸ ਆ ਉਹ ਜ਼ਿਆਦਾ। ਦੂਸਰਾ ਪੰਜਾਬੀ ਮੀਡੀਅਮ ਕਰਕੇ ਬੱਚੇ ਜਾਂ ਪੰਜਾਬੀ ਲੈਂਗੁਏਜ ਕਰਕੇ ਆਊਟਸਾਈਡਰ ਜਿਹੜੇ ਨੇ ਉਹ ਐਗਜ਼ਾਮ ਫਿਲ ਨਹੀਂ ਕਰ ਪਾਉਂਦੇ, ਖਾਸ ਕਰਕੇ ਉਹ ਬੱਚੇ ਜਿਨ੍ਹਾਂ ਨੇ ਪੰਜਾਬੀ ਨਹੀਂ ਪੜ੍ਹੀ ਹੋਈ। ਇਸ ਕਰਕੇ ਤੁਹਾਨੂੰ ਇਹਨਾਂ ਚੀਜ਼ਾਂ ਦਾ ਬੈਨੀਫਿਟ ਹੁੰਦਾ। ਬਹੁਤ ਜ਼ਿਆਦਾ ਰਸ਼ ਇਸ ਐਗਜ਼ਾਮ 'ਚ ਨਹੀਂ ਹੈਗਾ ਜਿੰਨਾ ਰਸ਼ ਯੂਪੀ ਪੀਸੀਐਸ 'ਚ ਹੁੰਦਾ ਜਾਂ ਜਿੰਨਾ ਰਸ਼ ਬੀਪੀਐਸਸੀ ਦੇ ਐਗਜ਼ਾਮ ਨੂੰ ਲੈ ਕੇ ਹੁੰਦਾ, ਉਦਾਂ ਦਾ ਰਸ਼ ਨਹੀਂ ਹੈਗਾ। ਇਹਦਾ ਕਹਿਣ ਦਾ ਮਤਲਬ ਮੇਰਾ ਇਹ ਹੈਗਾ ਵੀ ਜ਼ਿਆਦਾ ਰਸ਼ ਨਹੀਂ ਹੈਗਾ ਤਾਂ ਕੱਟ ਆਫ ਘੱਟ ਜਾਏਗੀ, ਕੱਟ ਆਫ ਬਹੁਤ ਜ਼ਿਆਦਾ ਨਹੀਂ ਜਾਏਗੀ। ਇਸ ਚੀਜ਼ ਨੂੰ ਤੁਸੀਂ ਆਪਣੇ ਮਨ ਦੇ ਵਿੱਚ ਟਿਕਾ ਸਕਦੇ ਹੋ। ਜਿੰਨਾ ਬੱਚਿਆਂ ਦੇ ਨੰਬਰ ਈਵਨ ਮੈਂ ਤਾਂ ਇਹੀ ਕਹੂੰਗਾ ਵੀ ਸੱਤਰ ਤੋਂ ਅੱਸੀ ਦੇ ਵਿੱਚ ਵੀ ਪੜ੍ਹ ਰਹੇ ਨੇ, ਉਹ ਵੀ ਇਹ ਨਾ ਸੋਚੋ, ਕਿਸੇ ਵੀ ਵੀਡੀਓ ਨੂੰ ਸੋਚ ਕੇ ਡਿਸੀਜਨ ਨਾ ਲਓ ਵੀ ਇਹ ਟੀਚਰ ਜਾਂ ਇਹ ਕੋਚਿੰਗ ਇਹ ਗੱਲ ਕਹਿ ਰਹੀ ਹੈ ਵੀ ਇੱਥੋਂ ਤੱਕ ਹੀ ਕੱਟ ਆਫ ਜਾਏਗੀ, ਇਸ ਤੋਂ ਥੱਲੇ ਨਹੀਂ ਜਾਏਗੀ। ਤਾਂ ਇਹ ਇਹਨਾਂ ਗੱਲਾਂ ਦੇ ਵਿੱਚ ਤੁਸੀਂ ਬਹੁਤਾ ਧਿਆਨ ਨਹੀਂ ਦੇਣਾ। ਤੁਹਾਡਾ ਧਿਆਨ ਸਿਰਫ ਇਹ ਹੋਣਾ ਚਾਹੀਦਾ, ਜਦੋਂ ਤੱਕ ਰਿਜ਼ਲਟ ਦੀ ਪੀਡੀਐਫ ਦੇ ਵਿੱਚ ਮੈਂ ਆਪਣਾ ਨਾਮ ਨਹੀਂ ਦੇਖਦਾ, ਮੰਨ ਲਓ ਮੈਨੂੰ ਲੱਗਦਾ ਵੀ ਉੱਥੇ ਨਾਮ ਨਹੀਂ ਆਇਆ, ਉਦੋਂ ਤੱਕ ਮੈਂ ਇਹ ਨਹੀਂ ਮੰਨਣਾ ਵੀ ਮੇਰਾ ਨਹੀਂ ਹੋ ਰਿਹਾ। ਮੈਂ ਫਿਰ ਤੋਂ ਦੁਹਰਾ ਦੇ ਰਿਹਾ ਇਸ ਗੱਲ ਨੂੰ, ਜਦੋਂ ਤੱਕ ਤੁਹਾਨੂੰ ਪੀਡੀਐਫ ਦੇ ਵਿੱਚ ਆਪਣਾ ਨਾਮ ਨਾ ਦਿਖੇ, ਜਿਹੜੀ ਰਿਜ਼ਲਟ ਦੀ ਪੀਡੀਐਫ punjab pcs ਵੱਲੋਂ ਜਾਰੀ ਕੀਤੀ ਜਾਏਗੀ, ਉਦੋਂ ਤੱਕ ਤੁਸੀਂ ਆਪਣੇ ਰਿਜ਼ਲਟ ਨੂੰ ਨਹੀਂ ਮੰਨਣਾ ਵੀ ਮੇਰਾ ਰਿਜ਼ਲਟ ਨਹੀਂ ਕੁਆਲੀਫਾਈ ਹੋਇਆ। ਹੋ ਸਕਦਾ ਉਦੋਂ ਉਸ ਚੀਜ਼ ਨੂੰ ਮੰਨ ਕੇ ਤੁਸੀਂ ਤਿਆਰੀ ਤੁਹਾਨੂੰ ਕਰਨੀ ਚਾਹੀਦੀ ਆ। ਕੈਟੇਗਰੀ ਵਾਈਜ਼ ਤਾਂ ਕੱਟ ਆਫ ਹੋਰ ਵੀ ਘੱਟ ਜਾਏਗੀ, ਹੈ ਨਾ? ਇਹ ਤਾਂ ਮੈਂ ਤੁਹਾਨੂੰ ਜਨਰਲ ਦੇ ਅਕੋਰਡਿੰਗ ਆਈਡੀਆ ਦਿੱਤਾ ਤੇ ਉਹਦੇ ਅਕੋਰਡਿੰਗ ਤੁਸੀਂ ਕੈਟੇਗਰੀ ਵਾਈਜ਼ ਕੱਟ ਆਫ ਹੋਰ ਘੱਟ ਮੰਨ ਸਕਦੇ ਹੋ। ਤੇ ਜਿਨ੍ਹਾਂ ਬੱਚਿਆਂ ਦੇ ਮਾਰਕਸ ਸੱਠ, ਪੈਂਹਠ, ਪਚਵੰਜਾ ਵੀ ਬਣ ਰਹੇ ਨੇ ਤੇ ਕੈਟੇਗਰੀ ਦੇ ਵਿੱਚ ਨੇ, ਉਹ ਵੀ ਆਪਣਾ ਨਿਸ਼ਚਿੰਤ ਹੋ ਕੇ ਮੇਨਸ ਐਗਜ਼ਾਮੀਨੇਸ਼ਨ ਦੇ ਉੱਤੇ ਫੋਕਸ ਕਰ ਸਕਦੇ ਨੇ। ਤੁਹਾਨੂੰ ਇਹ ਫੋਕਸ ਕਰਨ ਦੀ ਲੋੜ ਆ ਵੀ ਹੁਣ ਅਗਲੀ ਸਟੇਜ ਦੇ ਉੱਤੇ ਮੈਂ ਕਿੱਦਾਂ ਦੀ ਇੱਕ ਸਟ੍ਰੈਟਜੀ ਬਣਾਵਾਂ ਕਿ ਮੇਰਾ ਮੇਨਸ ਨਾ ਫੇਲ ਹੋਵੇ, ਕਿਉਂਕਿ ਦੇਖੋ, ਤੁਹਾਨੂੰ ਸਿਲੈਕਸ਼ਨ ਤੁਹਾਨੂੰ ਮੇਨਸ ਐਗਜ਼ਾਮੀਨੇਸ਼ਨ ਨੇ ਹੀ ਦਵਾਉਣਾ। ਪ੍ਰੀਲਿਮਸ ਤਾਂ ਸਿਰਫ ਇੱਕ ਕੁਆਲੀਫਾਈਂਗ ਨੇਚਰ ਦਾ ਪੇਪਰ ਹੈਗਾ, ਇਹਦੇ ਕਰਕੇ ਤੁਹਾਨੂੰ ਮੇਨਸ ਲਿਖਣ ਦਾ ਮੌਕਾ ਮਿਲਣਾ ਹੈਗਾ। ਤੇ ਜੇ ਤੁਹਾਡਾ ਮੇਨਸ ਹੀ ਪ੍ਰਿਪੇਅਰ ਨਹੀਂ ਹੋਇਆ, ਫਿਰ ਤਾਂ ਤੁਹਾਨੂੰ ਹੋਰ ਲਾਸ ਹੋ ਜਾਣਾ, ਤੁਹਾਡਾ ਬਹੁਤ ਸਾਰਾ ਟਾਈਮ ਚਲਾ ਜਾਣਾ। ਤੁਸੀਂ ਪ੍ਰੀਲਿਮਸ ਤੋਂ ਬਾਅਦ ਕਿੰਨਾ ਸਾਰਾ ਟਾਈਮ ਜਿਹੜਾ ਹੈਗਾ, ਦੋ ਤਿੰਨ ਮਹੀਨੇ ਤੋਂ ਬਾਅਦ ਤੁਸੀਂ ਮੇਨਸ ਐਗਜ਼ਾਮੀਨੇਸ਼ਨ ਦੋਗੇ, ਹੈ ਨਾ? ਉਸ ਟਾਈਮ ਪੀਰੀਅਡ 'ਚ ਤੁਸੀਂ ਇਨਵੈਸਟਮੈਂਟ ਕਰੋਗੇ, ਆਪਣਾ ਟਾਈਮ ਦੋਗੇ, ਐਨਰਜੀ ਦੋਗੇ, ਉਸ ਦੇ ਬਾਵਜੂਦ ਜੇਕਰ ਤੁਸੀਂ ਮੇਨਸ 'ਚ ਨਹੀਂ ਕੁਆਲੀਫਾਈ ਕਰਦੇ, ਫਿਰ ਤੁਹਾਨੂੰ ਜ਼ਿਆਦਾ ਦੁੱਖ ਹੋਣਾ, ਜ਼ਿਆਦਾ ਪੇਨ, ਜ਼ਿਆਦਾ ਤਕਲੀਫ ਹੋਣੀ ਆ। ਉਸ ਤਕਲੀਫ ਨੂੰ ਅਵੋਇਡ ਕਰਨ ਲਈ ਤੁਹਾਨੂੰ ਹੁਣੇ ਮੇਨਸ ਐਗਜ਼ਾਮੀਨੇਸ਼ਨ ਦੇ ਉੱਤੇ ਫੋਕਸ ਕਰਨਾ ਚਾਹੀਦਾ। ਜਿਹੜੇ ਵੀ ਬੱਚੇ ਸੋਚਦੇ ਨੇ ਵੀ ਸਰ ਹੁਣ ਇਹ ਨਹੀਂ ਹੋਇਆ ਤਾਂ ਮੇਰੀ ਲਾਈਫ ਖਤਮ ਆ ਜਾਂ ਪਤਾ ਨਹੀਂ ਹੁਣ ਕਦੋਂ ਅਗਲਾ ਅਟੈਂਪਟ ਆਏਗਾ, ਦੇਖੋ, ਜ਼ਿੰਦਗੀ ਕਦੇ ਰੁਕਦੀ ਨਹੀਂ ਹੁੰਦੀ। ਅਗਲਾ ਐਗਜ਼ਾਮ ਤੁਹਾਡਾ ਯੂਪੀਐਸਸੀ ਦਾ ਹੋ ਸਕਦਾ ਹੈ। ਜਿਹੜੇ ਬੱਚੇ ਸਟੇਟ ਪੀਸੀਐਸ ਦੀ ਤਿਆਰੀ ਕਰਦੇ ਨੇ, ਉਹ ਓਬਵੀਅਸਲੀ ਜ਼ਿਆਦਾਤਰ ਬੱਚੇ ਉਹਦੇ ਚ ਯੂਪੀਐਸਸੀ ਵਾਲੇ ਵੀ ਹੁੰਦੇ ਨੇ। ਤੁਸੀਂ ਯੂਪੀਐਸਸੀ ਦਾ ਐਗਜ਼ਾਮ ਦੇ ਸਕਦੇ ਹੋ, ਅਦਰ ਸਟੇਟ ਦੇ ਵਿੱਚ ਵੀ ਤੁਸੀਂ ਟਰਾਈ ਕਰ ਸਕਦੇ ਹੋ। ਇੰਗਲਿਸ਼ ਮੀਡੀਅਮ ਹਰ ਥਾਂ ਦੇ ਉੱਤੇ ਹੈਗਾ। ਪੰਜਾਬ ਦੇ ਬੱਚੇ ਇੰਗਲਿਸ਼ ਮੀਡੀਅਮ 'ਚ ਜਿਹੜੇ ਤਿਆਰੀ ਕਰਦੇ ਨੇ, ਉਹਨਾਂ ਨੂੰ ਬੈਨੀਫਿਟ ਹੋ ਸਕਦਾ। ਯੂਪੀਪੀਸੀਐਸ ਦਾ ਐਗਜ਼ਾਮ ਦੇ ਸਕਦੇ ਆ, ਬੀਪੀਐਸਸੀ ਦੇ ਸਕਦੇ ਆ, ਆਰਐਸ ਦਾ ਐਗਜ਼ਾਮ ਦੇ ਸਕਦੇ ਆ। ਤੇ ਇਸ ਕਰਕੇ ਇੰਨੇ ਸਾਰੇ ਐਗਜ਼ਾਮ ਨੇ, ਕਿਤੇ ਨਾ ਕਿਤੇ ਕੋਈ ਗੋਲਡਨ ਓਪਰਚੁਨਿਟੀ ਤੁਹਾਡਾ ਵੇਟ ਕਰ ਰਹੀ ਹੋਏਗੀ, ਉਸ ਨੂੰ ਕਰੈਕ ਕਰਨਾ ਨਾ ਭੁੱਲੋ। ਮਿਲਦੇ ਹਾਂ ਅਗਲੀ ਵੀਡੀਓਜ਼, ਤਦ ਤੱਕ ਆਪਣਾ ਧਿਆਨ ਰੱਖੋ, ਆਪਣੀ ਪੜ੍ਹਾਈ ਨੂੰ ਬਹੁਤ ਵਧੀਆ ਤਰੀਕੇ ਨਾਲ ਕਰਦੇ ਰਹੋ। ਬਹੁਤ ਬਹੁਤ ਧੰਨਵਾਦ।